ਤਾਂ ਇੱਕ ਦਿਨ ਰਾਤ ਨੂੰ ਕੀ ਹੁੰਦਾ, ਮੁੰਡਾ ਕੰਮ ਤੇ ਗਿਆ ਹੁੰਦਾ, ਨੂੰਹ ਘਰੇ ਹੁੰਦੀ ਆ ਤੇ ਬਾਪੂ ਜੀ ਘਰੇ ਹੁੰਦੇ ਆ। ਤਾਂ ਨੂੰਹ ਕੀ ਕਹਿੰਦੀ ਆ? ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਇਹ ਕਹਾਣੀ ਇੱਕ ਬਜ਼ੁਰਗ ਦੀ ਕਹਾਣੀ ਆ ਤੇ ਬੜੀ ਦਰਦ ਭਰੀ ਕਹਾਣੀ ਆ। ਕਿਵੇਂ ਇੱਕ ਪੁੱਤ ਨੇ ਆਪਦੇ ਪਿਓ ਨੂੰ ਘਰੋਂ ਕੱਢਿਆ ਤੇ ਨੂੰਹ ਨੇ ਆਪਦੇ ਸਹੁਰੇ ਤੇ ਕੀ ਕੀ ਘਟੀਆ ਇਲਜ਼ਾਮ ਲਾਏ, ਤੁਸੀਂ ਕਦੇ ਸੋਚ ਵੀ ਨਹੀਂ ਸਕਦੇ। ਆਜੋ ਕਰਦੇ ਹਾਂ ਇਸ ਕਹਾਣੀ ਦੀ ਸ਼ੁਰੂਆਤ। ਬਾਪੂ ਜੀ ਦੀ ਉਮਰ ਇਸ ਟਾਈਮ ਤੇ 60-65 ਸਾਲ ਦੀ ਹੋਈ ਪਈ ਆ, ਪਰ ਜਦੋਂ ਬਾਪੂ ਜੀ ਜਵਾਨ ਸੀਗੇ, ਉਸ ਟਾਈਮ ਤੇ ਉਹ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਸੀਗੇ। ਬਾਪੂ ਕੋਲੇ 6 ਕੁ ਕਿੱਲੇ ਆਪਦੀ ਘਰ ਦੀ ਜ਼ਮੀਨ ਸੀ। ਚਲੋ ਜੀ, ਬਾਪੂ ਜੀ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਬਾਪੂ ਜੀ ਘਰੇ ਇੱਕ ਬੇਟੀ ਜਨਮ ਲੈਂਦੀ ਆ ਤੇ ਇੱਕ ਬੇਟਾ ਜਨਮ ਲੈਂਦਾ। ਬਾਪੂ ਜੀ ਨੇ ਆਪਦੀ ਔਲਾਦ ਨੂੰ ਬੜੀ ਰੀਝਾਂ, ਬੜੇ ਚਾਵਾਂ ਨਾਲ ਪਾਲਿਆ ਪੋਸਿਆ, ਬਹੁਤ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਇਆ ਲਿਖਾਇਆ। ਬਾਪੂ ਜੀ ਨੇ ਵਿਚਾਰੇ ਨੇ ਰੁਪਈਆ ਰੁਪਈਆ ਜੋੜ ਕੇ, ਮਿਹਨਤ ਕਰ ਕਰਕੇ 6 ਕਿੱਲਿਆਂ ਤੋਂ 10 ਕਿੱਲੇ ਜ਼ਮੀਨ ਦੇ ਬਣਾ ਲਏ। ਚਲੋ ਜੀ, ਧੀ ਪੜ੍ਹ ਲਿਖ ਕੇ ਬਹੁਤ ਚੰਗੀ ਨੌਕਰੀ ਤੇ ਲੱਗ ਜਾਂਦੀ ਆ ਤੇ ਨਾਲ ਦੇ ਪਿੰਡ ਵਿੱਚ ਹੀ ਧੀ ਦਾ ਵਿਆਹ ਕਰ ਦਿੱਤਾ ਜਾਂਦਾ। ਚਲੋ ਜੀ, ਉਸ ਤੋਂ ਬਾਅਦ ਬਾਪੂ ਜੀ ਆਪਦੇ ਪੁੱਤ ਦਾ ਵਿਆਹ ਕਰਦੇ ਆ। ਪੁੱਤ ਵਿਆਹ ਤੋਂ 1.5 ਕੁ ਸਾਲ ਬਾਅਦ ਕੈਨੇਡਾ ਦੇ ਵਿੱਚ ਚਲਾ ਜਾਂਦਾ, ਉੱਥੇ ਜਾ ਕੇ ਰਹਿਣ ਲੱਗ ਜਾਂਦਾ। ਜਦੋਂ ਪੁੱਤ ਨੂੰ ਗਏ ਨੂੰ ਕੈਨੇਡਾ ਦੇ ਵਿੱਚ 4 ਕੁ ਸਾਲ ਹੁੰਦੇ ਆ, ਤਾਂ ਜਿਹੜੀ ਬਾਪੂ ਜੀ ਦੀ ਘਰਵਾਲੀ ਹੁੰਦੀ ਆ, ਉਹ ਇਸ ਦੁਨੀਆ ਤੋਂ ਅਲਵਿਦਾ ਕਹਿ ਜਾਂਦੀ ਆ। ਤਾਂ ਬਾਪੂ ਵਿਚਾਰਾ ਘਰੇ ਇਕੱਲਾ ਰਹਿ ਜਾਂਦਾ, ਨਾ ਕੋਈ ਰੋਟੀ ਪਾਣੀ ਪਕਾਉਣ ਵਾਲਾ ਹੁੰਦਾ, ਨਾ ਕੋਈ ਕੱਪੜੇ ਧੋਣ ਵਾਲਾ ਹੁੰਦਾ, ਕਿਉਂਕਿ ਨੂੰਹ ਪੁੱਤ ਕੈਨੇਡਾ ਦੇ ਵਿੱਚ ਹੁੰਦੇ ਆ, ਧੀ ਵਿਆਹੀ ਹੁੰਦੀ ਆ ਤੇ ਘਰ ਵਾਲੀ ਵਿਚਾਰੀ ਇਸ ਦੁਨੀਆ ਤੋਂ ਅਲਵਿਦਾ ਕਹਿ ਜਾਂਦੀ ਆ। ਤਾਂ ਫਿਰ ਧੀ ਕੀ ਕਰਦੀ ਆ? ਉਹ ਕੀ ਕਰਦੀ ਆ? ਉਹ ਆਪਦੇ ਪਿਓ ਨੂੰ ਆਪਦੇ ਕੋਲ ਲੈ ਜਾਂਦੀ ਆ, ਉੱਥੇ ਜਾ ਕੇ ਉਹਦੀ ਸੇਵਾ ਕਰਦੀ ਆ। ਜਿਹੜਾ ਪੁੱਤ ਹੁੰਦਾ, ਉਹ 6 ਸਾਲਾਂ ਬਾਅਦ ਪੱਕਾ ਹੋ ਕੇ ਫਿਰ ਪੰਜਾਬ ਆਉਂਦਾ। ਜਦੋਂ ਪੁੱਤ ਤੇ ਨੂੰਹ ਪੰਜਾਬ ਆਉਂਦੇ ਆ, ਉਹ ਆ ਕੇ ਦੇਖਦੇ ਆ ਵੀ ਹਾਂ ਵੀ ਜਿਹੜੀ ਮੇਰੀ ਭੈਣ ਆ, ਮੇਰਾ ਬਾਪੂ ਉਹਦੇ ਕੋਲ ਰਹਿ ਰਿਹਾ, ਵੀ ਇਹ ਤਾਂ ਮੇਰੇ ਪਿਓ ਦੀ ਬਹੁਤ ਵਧੀਆ ਸੇਵਾ ਕਰਦੇ ਆ। ਪਤਾ ਨਹੀਂ ਉਹਦੇ ਦਿਲ ਵਿੱਚ ਕੀ ਗੱਲ ਆਉਂਦੀ ਆ, ਉਹ ਆਪਦੀ ਭੈਣ ਨੂੰ ਕਹਿੰਦਾ ਵੀ ਤੂੰ ਐਂ ਕਰ ਵੀ ਤੂੰ ਡੈਡੀ ਦਾ ਪਾਸਪੋਰਟ ਬਣਵਾ ਦੇ, ਵੀ ਮੈਂ ਡੈਡੀ ਨੂੰ ਆਪਦੇ ਨਾਲ ਲੈ ਕੇ ਜਾਣਾ। ਤਾਂ ਭੈਣ ਨੇ ਤਾਂ ਕੀ ਕਹਿਣਾ ਸੀ, ਉਹਨੇ ਕਿਹਾ ਠੀਕ ਆ ਬਈ, ਕੋਈ ਚੱਕਰ ਨਹੀਂ, ਤੂੰ ਜੇ ਬਾਪੂ ਨੂੰ ਨਾਲ ਲੈ ਕੇ ਜਾਣਾ ਤਾਂ ਅਸੀਂ ਤਾਂ ਪਾਸਪੋਰਟ ਬਣਵਾ ਦਿੰਨੇ ਆ। ਚਲੋ ਜੀ, ਇੰਨੀ ਗੱਲ ਕਹਿਣ ਤੋਂ ਬਾਅਦ ਮਹੀਨਾ ਕੁ ਰਹਿੰਦੇ ਆ ਇੱਥੇ ਨੂੰਹ ਪੁੱਤ, ਉਸ ਤੋਂ ਬਾਅਦ ਉਹ ਵਾਪਸ ਕੈਨੇਡਾ ਚਲੇ ਜਾਂਦੇ ਆ। ਚਲੋ ਜੀ, ਭੈਣ ਆਪਦੇ ਘਰ ਵਾਲੇ ਨੂੰ ਕਹਿੰਦੀ ਹੈ, ਯਾਨੀ ਕਿ ਬਾਪੂ ਜੀ ਜਵਾਈ ਨੂੰ ਕਹਿੰਦੀ ਵੀ ਬਾਪੂ ਦਾ ਪਾਸਪੋਰਟ ਬਣਾ ਦੀਂ। ਚਲੋ ਜੀ, ਪਾਸਪੋਰਟ ਬਾਪੂ ਜੀ ਦਾ ਬਣ ਜਾਂਦਾ। ਉਸ ਤੋਂ ਬਾਅਦ ਬਾਪੂ ਜੀ ਦਾ ਵਿਜ਼ਟਰ ਵੀਜ਼ਾ ਲੱਗ ਜਾਂਦਾ ਤੇ ਬਾਪੂ ਜੀ ਪਹੁੰਚ ਜਾਂਦੇ ਆ ਆਪਦੇ ਪੁੱਤ ਕੋਲ, ਆਪਦੀ ਨੂੰਹ ਕੋਲ ਤੇ ਆਪਦੇ ਪੋਤੀਆਂ ਪੋਤਿਆਂ ਕੋਲ। ਬਾਪੂ ਜੀ ਦਾ ਬੜਾ ਵਧੀਆ ਸਵਾਗਤ ਕੀਤਾ ਜਾਂਦਾ, ਬੜੀ ਬਾਪੂ ਦੀ ਉੱਥੇ ਸੇਵਾ ਕੀਤੀ ਜਾਂਦੀ ਹੈ, ਬੜੀ ਆਓ ਭਗਤ ਕੀਤੀ ਜਾਂਦੀ। ਜਿਹੜੀ ਨੂੰਹ ਹੁੰਦੀ ਆ, ਉਹ ਵੀ ਬਾਪੂ ਜੀ ਦੇ ਅੱਗੇ ਪਿੱਛੇ ਭਮੀਰੀ ਵਾਂਗੂ ਘੁੰਮਦੀ ਆ, ਬਾਪੂ ਜੀ, ਬਾਪੂ ਜੀ, ਹਨਾ। ਪੋਤੀਆਂ ਪੋਤੇ ਵਿਚਾਰੇ ਪਿੱਛੇ ਪਿੱਛੇ ਘੁੰਮਦੇ ਆ, ਬਾਪੂ ਬਾਪੂ ਦੇ ਕਰਦੇ ਰਹਿੰਦੇ ਆ। ਪਰ ਬਾਪੂ ਇਹ ਸਾਰਾ ਕੁਝ ਦੇਖ ਕੇ ਬੜਾ ਖੁਸ਼ ਸੀਗਾ, ਕਿਉਂਕਿ ਪੋਤੀਆਂ ਪੋਤੇ ਇੱਕ ਦਾਦੇ ਨੂੰ ਇੱਕ ਪੋਤੀਆਂ ਪੋਤੇ ਬਹੁਤ ਪਿਆਰੇ ਹੁੰਦੇ ਆ। ਤਾਂ ਬਾਪੂ ਵਿਚਾਰਾ ਬੜਾ ਖੁਸ਼ ਸੀ ਕਿ ਮੈਂ ਆਪਦੇ ਪੋਤੀਆਂ ਪੋਤਿਆਂ ਕੋਲੇ ਆ ਗਿਆ। ਚਲੋ ਜੀ, ਇੱਕ ਦਿਨ ਰਾਤ ਨੂੰ ਨੂੰਹ ਬੈਠੀ ਹੁੰਦੀ ਆ ਸਹੁਰੇ ਆਪਦੇ ਕੋਲ ਤੇ ਨੂੰਹ ਕਹਿੰਦੀ ਹੈ, "ਬਾਪੂ ਜੀ, ਆਪਾਂ ਹੁਣ ਐਂ ਕਰੀਏ ਵੀ ਬੜੇ ਸਾਲ ਹੋ ਗਏ ਆਪਾਂ ਨੂੰ ਕਿਰਾਏ ਤੇ ਰਹਿੰਦਿਆਂ ਨੂੰ ਇੱਥੇ, ਵੀ ਆਪਾਂ ਹੁਣ ਘਰ ਲੈਣਾ।" ਤਾਂ ਜਿਹੜਾ ਸਹੁਰਾ ਹੁੰਦਾ ਵਿਚਾਰਾ, ਉਹ ਕਹਿੰਦਾ, "ਠੀਕ ਆ ਧੀਏ, ਜੇ ਘਰ ਲੈਣਾ ਤੁਸੀਂ ਲੈ ਲਓ।" ਤਾਂ ਜਿਹੜੀ ਨੂੰਹ ਹੁੰਦੀ ਉਹ ਇਹ ਗੱਲ ਕਹਿੰਦੀ, "ਬਾਪੂ ਜੀ, ਘਰ ਐਵੇਂ ਨਹੀਂ ਲਿਆ ਜਾਣਾ, ਵੀ ਆਪਾਂ ਨੂੰ ਜਿਹੜੀ ਪਿੰਡ ਵਾਲੀ ਜ਼ਮੀਨ ਆ ਉਹ ਸਾਰੀ ਵੇਚਣੀ ਪੈਣੀ ਆ।" ਤਾਂ ਜਿਹੜਾ ਬਾਪੂ ਹੁੰਦਾ ਉਹ ਕਹਿੰਦਾ ਵੀ ਨਹੀਂ, ਮੈਂ ਜਿਉਂਦੇ ਜੀ ਆਪਦੀ ਜ਼ਮੀਨ ਨਹੀਂ ਵੇਚਣੀ, ਮੈਂ ਬੜੀ ਮਿਹਨਤ ਕਰਕੇ ਉਹ ਜ਼ਮੀਨ ਬਣਾਈ ਹੈ, ਮੈਂ ਜ਼ਮੀਨ ਨਹੀਂ ਵੇਚਣੀ। ਜਦੋਂ ਬਾਪੂ ਮਨ੍ਹਾ ਕਰ ਦਿੰਦਾ ਤਾਂ ਫਿਰ ਜਦੋਂ ਪੁੱਤ ਕੰਮ ਤੋਂ ਆਉਂਦਾ ਤਾਂ ਜਿਹੜੀ ਨੂੰਹ ਹੁੰਦੀ ਆ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਵੀ ਬਾਪੂ ਨੇ ਜ਼ਮੀਨ ਵੇਚਣ ਤੋਂ ਨਾਂਹ ਕਰਤੀ, ਵੀ ਹੁਣ ਕੀ ਕਰੀਏ। ਚਲੋ ਜੀ, ਜਿਹੜਾ ਪੁੱਤ ਹੁੰਦਾ ਉਹ ਆਪਦੇ ਪਿਓ ਨਾਲ ਬੜਾ ਮਿੱਠਾ ਹੋ ਕੇ ਕਹਿੰਦਾ ਵੀ ਡੈਡੀ ਜੀ, ਆਪਾਂ ਨੂੰ ਜ਼ਮੀਨ ਵੇਚਣੀ ਪੈਣੀ ਹੈ, ਵੀ ਮੈਂ ਸਾਰੀ ਉਮਰ ਕਿਰਾਏ ਤੇ ਥੋੜ੍ਹਾ ਰਹੂੰਗਾ। ਤਾਂ ਆਪਦੇ ਪੁੱਤ ਤੋਂ ਇਹ ਮੂੰਹ ਚੋਂ ਇਹ ਗੱਲ ਸੁਣ ਕੇ ਤੁਹਾਨੂੰ ਪਤਾ ਇੱਕ ਪਿਓ ਨੂੰ ਤਰਸ ਆ ਜਾਂਦਾ ਕਿ ਮੇਰਾ ਪੁੱਤ ਵਿਚਾਰਾ ਕਿਰਾਏ ਤੇ ਰਹਿ ਰਿਹਾ, ਵੀ ਮੈਂ ਇਹਨੂੰ ਆਪਦਾ ਘਰ ਲੈ ਕੇ ਦੇਵਾਂ। ਤਾਂ ਬਾਪੂ ਕੋਲ ਰਿਟਾਇਰਮੈਂਟ ਦੇ ਪੈਸੇ ਵੀ ਹੁੰਦੇ ਆ ਤੇ ਜ਼ਮੀਨ ਵੀ ਹੁੰਦੀ ਆ, ਜ਼ਮੀਨ ਵੀ ਬਾਪੂ ਦੇ ਨਾਂ ਹੁੰਦੀ ਆ। ਬਾਪੂ ਕਹਿੰਦਾ, "ਠੀਕ ਆ ਪੁੱਤ, ਵੀ ਜ਼ਮੀਨ ਤੇਰੀ ਹੋਈ ਆ ਹਨਾ, ਵੀ ਜੇ ਤੂੰ ਵੇਚਣੀ ਤਾਂ ਵੇਚ ਦੇ ਬਈ।" ਚਲੋ ਜੀ, ਉੱਥੋਂ ਉਹ ਆਪਦੀ ਭੈਣ ਨੂੰ ਫੋਨ ਕਰਦਾ, ਆਪਦੇ ਪ੍ਰਾਹੁਣੇ ਨੂੰ ਫੋਨ ਕਰਦਾ ਵੀ ਜ਼ਮੀਨ ਭਾਜੀ ਵੇਚ ਦਿਓ, ਵੇਚਣੀ ਲਾ ਦਿਓ ਤੇ ਡੀਲਰਾਂ ਨੂੰ ਕਹਿ ਦਿਓ। ਚਲੋ ਜੀ, ਉਹ ਡੀਲਰਾਂ ਨੂੰ ਕਹਿ ਦਿੰਦੇ ਆ, 1.5-2 ਮਹੀਨਿਆਂ ਬਾਅਦ ਜ਼ਮੀਨ ਸੇਲ ਹੋ ਜਾਂਦੀ ਹੈ, ਉਹਦੀ ਸਾਈ ਸੂਈ ਹੋ ਜਾਂਦੀ ਹੈ, ਰਜਿਸਟਰੀ ਦਾ ਟਾਈਮ ਰੱਖ ਦਿੱਤਾ ਜਾਂਦਾ। ਚਲੋ ਜਿਹੜਾ ਪੁੱਤ ਹੁੰਦਾ ਉਹ ਆਪਦੇ ਪਿਓ ਨੂੰ ਉੱਧਰੋਂ ਲੈ ਕੇ ਪੰਜਾਬ ਆ ਜਾਂਦਾ, ਇੱਧਰ ਆ ਕੇ ਰਜਿਸਟਰੀ ਹੋ ਜਾਂਦੀ ਆ, ਸਾਰਾ ਪੈਸਾ ਧੇਲਾ ਜਿਹੜਾ ਹੁੰਦਾ ਉਹ ਕੈਨੇਡਾ ਦੇ ਵਿੱਚ ਅਕਾਊਂਟ 'ਚ ਸ਼ਿਫਟ ਕਰ ਦਿੱਤਾ ਜਾਂਦਾ ਤੇ ਜਿਹੜੇ ਬਾਪੂ ਜੀ ਦੀ ਰਿਟਾਇਰਮੈਂਟ ਦੇ ਪੈਸੇ ਹੁੰਦੇ ਉਹ ਵੀ ਸਾਰੇ ਕੈਨੇਡਾ ਵਿੱਚ ਸ਼ਿਫਟ ਕਰ ਦਿੱਤੇ ਜਾਂਦੇ ਆ। ਕਿਉਂਕਿ ਬਾਪੂ ਵਿਚਾਰੇ ਨੂੰ ਐਂ ਸੀਗਾ ਵੀ ਹਾਂ ਵੀ ਹੁਣ ਮੇਰਾ ਵੀਜ਼ਾ ਲੱਗ ਗਿਆ, ਵੀ ਹੁਣ ਮੈਂ ਆਪਦੇ ਪੁੱਤ ਕੋਲ ਹੀ ਰਹਿਣਾ, ਆਪਦੀ ਨੂੰਹ ਕੋਲ ਹੀ ਰਹਿਣਾ, ਹਨਾ। ਬਾਪੂ ਜੀ ਦਿਲ 'ਚ ਕੋਈ ਹੋਰ ਖਿਆਲ ਹੀ ਨਹੀਂ ਵਿਚਾਰੇ ਦੇ ਆਇਆ ਵੀ ਬਾਅਦ 'ਚ ਮੇਰੇ ਨਾਲ ਆਹ ਕੁਝ ਵੀ ਹੋ ਸਕਦਾ। ਚਲੋ ਜੀ, ਉਸ ਤੋਂ ਬਾਅਦ ਜਿਹੜਾ ਮੁੰਡਾ ਹੁੰਦਾ ਆਪਦੇ ਪਿਓ ਨੂੰ, ਬਾਪੂ ਨੂੰ ਲੈ ਕੇ ਨਾਲ ਫਿਰ ਕੈਨੇਡਾ ਦੇ ਵਿੱਚ ਪਹੁੰਚ ਜਾਂਦੇ ਆ। ਉੱਥੇ 2-3 ਮਹੀਨੇ ਲੰਘਦੇ ਆ ਬਹੁਤ ਵਧੀਆ ਤਰੀਕੇ ਨਾਲ, ਪਰ ਸਾਰੇ ਜੀ ਬੜੇ ਬਦਲ ਚੁੱਕੇ ਸੀ। ਬਾਪੂ ਨੂੰ ਇਹ ਗੱਲ ਮਹਿਸੂਸ ਹੋ ਰਹੀ ਸੀ, ਮੇਰੀ ਨੂੰਹ ਜਿਹੜੀ ਬਾਪੂ ਜੀ ਬਾਪੂ ਜੀ ਕਰਦੀ ਸੀ ਉਹ ਵੀ ਬੜੀ ਬਦਲ ਚੁੱਕੀ ਹੈ, ਮੇਰਾ ਪੁੱਤ ਵੀ ਬਹੁਤ ਬਦਲ ਚੁੱਕਿਆ। ਤਾਂ ਇੱਕ ਦਿਨ ਰਾਤ ਨੂੰ ਕੀ ਹੁੰਦਾ, ਮੁੰਡਾ ਕੰਮ ਤੇ ਗਿਆ ਹੁੰਦਾ, ਨੂੰਹ ਘਰੇ ਹੁੰਦੀ ਆ ਤੇ ਬਾਪੂ ਜੀ ਘਰੇ ਹੁੰਦੇ ਆ। ਤਾਂ ਨੂੰਹ ਕੀ ਕਹਿੰਦੀ ਆ, ਸਹੁਰੇ ਤੇ ਇਲਜ਼ਾਮ ਲਾਉਂਦੀ ਆ ਬਾਪੂ ਜੀ ਦੇ ਵੀ ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ, ਵੀ ਮੈਂ ਨਹਾ ਰਹੀ ਸੀ, ਇਹ ਬਾਥਰੂਮ ਦੇ ਵਿੱਚ ਅੰਦਰ ਆ ਗਿਆ, ਮੈਂ ਕੁੰਡੀ ਨਹੀਂ ਸੀ ਲਾਈ ਹੋਈ, ਇਹ ਜਾਣ ਬੁੱਝ ਕੇ ਬਾਥਰੂਮ ਦੇ ਵਿੱਚ ਆ ਗਿਆ, ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਤਾਂ ਨੂੰਹ ਕੀ ਕਰਦੀ ਆ, ਉਹਦੇ ਘਰ ਨੂੰ ਫੋਨ ਕਰਦੀ ਆ ਵੀ ਤੇਰੇ ਪਿਓ ਨੇ ਆਹ ਕੰਮ ਕੀਤਾ, ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਚਲੋ ਜੀ, ਉਹ ਕਹਿੰਦਾ ਮੈਂ ਕੰਮ ਤੋਂ ਘਰੇ ਆ ਕੇ ਗੱਲ ਕਰਦਾ। ਫਿਰ ਜਿਹੜੀ ਨੂੰਹ ਹੁੰਦੀ ਆ ਉੱਧਰ ਬੈਠੀ, ਇੱਧਰ ਬਾਪੂ ਦੀ ਧੀ ਨੂੰ ਫੋਨ ਕਰਦੀ ਆ ਵੀ ਤੇਰੇ ਪਿਓ ਨੇ ਆਹ ਘਟੀਆ ਹਰਕਤ ਕੀਤੀ ਆ, ਮੈਂ ਨਹਾ ਰਹੀ ਸੀ, ਮੈਂ ਕੁੰਡੀ ਲਾਉਣਾ ਭੁੱਲ ਗਈ, ਮੇਰੇ ਬਾਥਰੂਮ ਦੇ ਵਿੱਚ ਵੜ ਗਿਆ, ਮੇਰੀ ਇੱਜ਼ਤ ਨੂੰ ਹੱਥ ਪਾਇਆ। ਯਾਨੀ ਕਿ ਬਹੁਤ ਘਟੀਆ ਕਿਸਮ ਦਾ ਇਲਜ਼ਾਮ ਲਾਇਆ ਬਾਪੂ ਜੀ ਤੇ। ਪਰ ਜਿਹੜੀ ਧੀ ਹੁੰਦੀ ਆ ਉਹ ਕਹਿੰਦੀ ਮੇਰਾ ਪਿਓ ਇਹ ਕਦੇ ਇਹੋ ਜਿਹਾ ਕੰਮ ਹੀ ਨਹੀਂ ਕਰ ਸਕਦਾ, ਮੇਰਾ ਪਿਓ ਇਹੋ ਜਿਹਾ ਇਨਸਾਨ ਹੀ ਨਹੀਂ ਹੈਗਾ। ਤਾਂ ਜਿਹੜੀ ਨੂੰਹ ਆ ਉਹ ਫਿਰ ਹੋਰ ਵੀ ਰਿਸ਼ਤੇਦਾਰਾਂ ਨੂੰ ਫੋਨ ਕਰਦੀ ਆ ਵੀ ਮੇਰੇ ਸਹੁਰੇ ਨੇ ਆਹ ਕੰਮ ਕੀਤਾ, ਹਨਾ, ਵੀ ਫੋਨ ਕਰ ਕਰਕੇ ਉਹ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਗੱਲ ਉਡਾ ਦਿੰਦੀ ਆ ਵੀ ਮੇਰੇ ਸਹੁਰੇ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਉਸ ਤੋਂ ਬਾਅਦ ਜਿਹੜੀ ਨੂੰਹ ਹੁੰਦੀ ਆ, ਫਿਰ ਮੰਨ ਲਓ ਬਾਪੂ ਧੀ ਨੂੰ ਫੋਨ ਕਰਦੀ, ਉਹ ਕਹਿੰਦੀ ਵੀ ਮੈਂ ਚਾਹਾਂ ਤਾਂ ਪੁਲਿਸ ਕੰਪਲੇਂਟ ਕਰ ਸਕਦੀ ਹਾਂ, ਪਰ ਮੈਂ ਫਿਰ ਵੀ ਸੋਚਦੀ ਹਾਂ ਵੀ ਚੱਲ ਬਜ਼ੁਰਗ ਆ, ਵੀ ਕਾਹਦੇ ਵਾਸਤੇ, ਹਨਾ। ਚਲੋ ਧੀ ਵਿਚਾਰੀ ਇੱਧਰੋਂ ਹੱਥ ਪੱਲਾ ਜੋੜਦੀ ਵੀ ਭਾਬੀ ਪਲੀਜ਼ ਵੀ ਤੁਸੀਂ ਪੁਲਿਸ ਨੂੰ ਫੋਨ ਨਾ ਕਰਿਓ, ਵੀ ਬਾਕੀ ਮੈਨੂੰ ਇਹ ਗੱਲ ਦਾ ਵਿਸ਼ਵਾਸ ਹੈ ਕਿ ਮੇਰਾ ਪਿਓ ਇਹ ਕੰਮ ਨਹੀਂ ਕਰ ਸਕਦਾ, ਬਾਕੀ ਜੋ ਵੀ ਹੋ ਗਿਆ ਠੀਕ ਆ, ਪਰ ਤੁਸੀਂ ਪੁਲਿਸ ਨੂੰ ਫੋਨ ਨਾ ਕਰਿਓ। ਚਲੋ ਜੀ, ਪੁੱਤ ਕੰਮ ਤੋਂ ਘਰੇ ਆਉਂਦਾ, ਨੂੰਹ ਆ ਕੇ ਸਾਰਾ ਕੁਝ ਦੱਸਦੀ ਵੀ ਤੇਰੇ ਪਿਓ ਨੇ ਆਹ ਕੰਮ ਕੀਤਾ। ਸਾਹਮਣੇ ਬਾਪੂ ਜੀ ਬੈਠੇ ਹੁੰਦੇ ਆ। ਜਿਹੜਾ ਪੁੱਤ ਹੁੰਦਾ ਉਹ ਇੱਕ ਸ਼ਬਦ ਵੀ ਨਹੀਂ ਮੂੰਹੋਂ ਬੋਲਦਾ, ਇੱਕ ਵਾਰ ਵੀ ਨਹੀਂ ਕਹਿੰਦਾ ਵੀ ਨਹੀਂ, ਤੂੰ ਬਕਵਾਸ ਕਰ ਰਹੀ ਆ, ਮੇਰਾ ਪਿਓ ਇਹੋ ਜਿਹਾ ਘਟੀਆ ਕੰਮ ਕਦੇ ਕਰ ਹੀ ਨਹੀਂ ਸਕਦਾ। ਜਦੋਂ ਨੂੰਹ ਇਲਜ਼ਾਮ ਲਾ ਰਹੀ ਹੁੰਦੀ ਆ ਤਾਂ ਬਾਪੂ ਜੀ ਉੱਚੀ ਉੱਚੀ ਰੋਣ ਲੱਗ ਜਾਂਦੇ ਆ ਤੇ ਕਹਿੰਦੇ ਆ ਵੀ ਮੈਂ ਇੱਥੇ ਨਹੀਂ ਰਹਿਣਾ, ਮੈਨੂੰ ਪੰਜਾਬ ਭੇਜ ਦਿਓ। ਉੱਥੇ ਜਾ ਕੇ ਮੈਂ ਜਿੱਥੇ ਮਰਜ਼ੀ ਰਵਾਂ, ਬੇਸ਼ੱਕ ਮੈਂ ਬਿਰਧ ਆਸ਼ਰਮ 'ਚ ਰਵਾਂ, ਜਿੱਥੇ ਭਾਵੇਂ ਗੁਰੂ ਘਰ ਰਵਾਂ, ਪਰ ਮੈਂ ਇੱਥੇ ਨਹੀਂ ਰਹਿਣਾ। ਪਰ ਜਿਹੜਾ ਪੁੱਤ ਹੁੰਦਾ ਨਾ ਤਾਂ ਇੱਕ ਵਾਰੀ ਇਹ ਗੱਲ ਕਹਿੰਦਾ ਵੀ ਬਾਪੂ ਜੀ ਤੁਸੀਂ ਇੱਥੇ ਰਹਿਣਾ, ਨਾ ਹੀ ਇਹ ਗੱਲ ਕਹਿੰਦਾ ਵੀ ਤੁਸੀਂ ਇਹ ਕੰਮ ਨਹੀਂ ਕੀਤਾ। ਚੁੱਪ ਕਰਕੇ ਆਪਦੀ ਘਰ ਵਾਲੀ ਦੀਆਂ ਗੱਲਾਂ ਸੁਣੀ ਜਾਂਦਾ। ਤਾਂ ਘਰ ਵਾਲੀ ਲਾਸਟ ਤੇ ਇੱਕੋ ਗੱਲ ਕਹਿੰਦੀ ਹੈ ਵੀ ਜੇ ਜਾਂ ਤਾਂ ਤੇਰਾ ਪਿਓ ਇੱਥੇ ਰਹੂਗਾ ਜਾਂ ਮੈਂ ਇੱਥੇ ਰਹੂੰਗੀ, ਮੈਂ ਕੁਝ ਖਾ ਕੇ ਮਰ ਜੂੰਗੀ, ਮੈਂ ਸੁਸਾਈਡ ਕਰ ਲਊਂਗੀ, ਜੇ ਤੂੰ ਆਪਦੇ ਪਿਓ ਨੂੰ ਇੱਥੇ ਰੱਖਿਆ ਤਾਂ। ਚਲੋ ਜੀ, ਕੁਝ ਦਿਨਾਂ ਬਾਅਦ ਬਾਪੂ ਜੀ ਦੀ ਵਾਪਸ ਦੀ ਟਿਕਟ ਕਰਾ ਦਿੱਤੀ ਜਾਂਦੀ ਹੈ ਪੰਜਾਬ ਦੀ। ਬਾਪੂ ਜੀ ਬੜੇ ਦੁਖੀ ਮਨ ਨਾਲ ਵਿਚਾਰੇ ਉੱਧਰੋਂ ਜਹਾਜ਼ ਤੇ ਚੜ੍ਹਾ ਦਿੱਤੇ ਜਾਂਦੇ ਆ। ਜਦੋਂ ਇੱਧਰ ਆ ਕੇ ਦਿੱਲੀ ਏਅਰਪੋਰਟ ਤੇ ਉਤਰਦੇ ਆ ਤਾਂ ਸਾਹਮਣੇ ਜਿਹੜਾ ਜਵਾਈ ਹੁੰਦਾ ਉਹ ਗੱਡੀ ਲੈ ਕੇ ਬਾਪੂ ਜੀ ਨੂੰ ਰਿਸੀਵ ਕਰਨ ਲਈ ਖੜਿਆ ਹੁੰਦਾ। ਜਿਹੜਾ ਵਿਚਾਰਾ ਬਾਪੂ ਹੁੰਦਾ ਉਹ ਆਪਦੇ ਜਵਾਈ ਦੇ ਗਲ ਲਾ ਕੇ ਬਹੁਤ ਉੱਚੀ ਉੱਚੀ ਰੋਂਦਾ, ਪਰ ਜਿਹੜਾ ਜਵਾਈ ਹੁੰਦਾ ਬਹੁਤ ਚੰਗਾ ਇਨਸਾਨ ਹੁੰਦਾ, ਉਹ ਆਪਦੇ ਸਹੁਰੇ ਨੂੰ ਬੜੇ ਪਿਆਰ ਸਤਿਕਾਰ ਨਾਲ ਗੱਡੀ 'ਚ ਬਿਠਾ ਕੇ ਘਰੇ ਲੈ ਆਉਂਦਾ। ਇੱਧਰ ਆ ਕੇ ਬਾਪੂ ਆਪਦੀ ਧੀ ਦੇ ਗਲ ਲਾ ਕੇ ਬੜਾ ਰੋਂਦਾ, ਧੀ ਆਪਦੇ ਪਿਓ ਦੇ ਗਲ ਲਾ ਕੇ ਬੜਾ ਰੋਂਦੀ ਹੈ, ਕਿਉਂਕਿ ਨੂੰਹ ਨੇ ਇਲਜ਼ਾਮ ਹੀ ਇੰਨਾ ਘਟੀਆ ਸਹੁਰੇ ਤੇ ਲਾਇਆ ਸੀ ਜਿਹੜਾ ਸਹਿਣਯੋਗ ਹੈ ਹੀ ਨਹੀਂ ਸੀਗਾ। ਕਿਉਂਕਿ ਸਾਰੇ ਰਿਸ਼ਤੇਦਾਰਾਂ ਦੇ ਵਿੱਚ ਬਾਪੂ ਜੀ ਦੀ ਬਹੁਤ ਬਦਨਾਮੀ ਕਰ ਦਿੱਤੀ ਜਾਂਦੀ ਹੈ ਵੀ ਇਹਨੇ ਆਪਦੀ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ, ਵੀ ਉਹ ਨਹਾਉਂਦੀ ਪਈ ਸੀ, ਬਾਥਰੂਮ 'ਚ ਵੜ ਗਿਆ ਜਾ ਕੇ। ਬਾਪੂ ਜੀ ਕਹਿੰਦੇ ਆ ਵੀ ਮੈਨੂੰ ਉਹ ਗੱਲ ਇੰਨੀ ਕੁ ਵੱਢ ਵੱਢ ਕੇ ਖਾਂਦੀ ਆ ਵੀ ਦਿਨ ਰਾਤ ਵੀ ਗੱਲਾਂ ਹੀ ਛੱਡ ਦੇ। ਬੇਸ਼ੱਕ ਮੈਂ ਹੁਣ ਮੇਰੀ ਉਮਰ 65 ਸਾਲ ਤੋਂ ਨੇੜੇ ਤੇੜੇ ਹੋਈ ਪਈ ਆ, ਪਰ ਮੈਨੂੰ ਅੱਜ ਵੀ ਰਾਤ ਨੂੰ ਨੀਂਦਰ ਨਹੀਂ ਆਉਂਦੀ। ਮੈਨੂੰ ਉਹ ਗੱਲ ਹਰ ਟਾਈਮ ਵੱਢ ਵੱਢ ਕੇ ਖਾਂਦੀ ਰਹਿੰਦੀ ਕਿ ਮੇਰੇ ਉੱਪਰ ਕਿੱਡਾ ਘਟੀਆ ਇਲਜ਼ਾਮ ਲਾਇਆ ਗਿਆ। ਇਹ ਸਾਰਾ ਇਲਜ਼ਾਮ ਕਿਉਂ ਲਾਇਆ ਗਿਆ? ਸਾਰਾ ਚੱਕਰ ਕੀ ਸੀਗਾ? ਸਿਰਫ ਇੱਕ ਜ਼ਮੀਨ ਪਿੱਛੇ। ਕਿਉਂਕਿ ਪੁੱਤ ਤੇ ਨੂੰਹ ਦੇ ਦਿਲ ਵਿੱਚ ਇਹ ਗੱਲ ਸੀ ਕਿ ਮੇਰਾ ਪਿਓ ਮੇਰੀ ਭੈਣ ਕੋਲੇ ਰਹਿੰਦਾ, ਕਿਤੇ ਉਹ ਗੱਲ ਨਾ ਹੋਵੇ ਵੀ ਸਾਡੀ ਸਾਰੀ ਜ਼ਮੀਨ ਸਾਡਾ ਜਵਾਈ ਲੈ ਜੇ, ਵੀ ਅਸੀਂ ਹੱਥ ਮਲਦੇ ਰਹਿ ਜਾਈਏ। ਤਾਂ ਕਰਕੇ ਉਹ ਸਾਰੀ ਪਲਾਨ ਬਣਾਉਂਦੇ ਆ। ਪਹਿਲਾਂ ਬਾਪੂ ਜੀ ਦਾ ਵਿਜ਼ਟਰ ਵੀਜ਼ਾ ਲਵਾਉਂਦੇ ਆ, ਬਾਪੂ ਜੀ ਨਾਲ ਬੜੇ ਮਿੱਠੇ ਹੁੰਦੇ ਆ। ਫਿਰ ਜਦੋਂ ਸਾਰੀ ਜ਼ਮੀਨ ਵਿਕ ਜਾਂਦੀ ਆ, ਸਾਰਾ ਪੈਸਾ ਉੱਧਰ ਲੈ ਜਾਂਦੇ ਆ, ਰਿਟਾਇਰਮੈਂਟ ਦਾ ਵੀ ਸਾਰਾ ਪੈਸਾ ਉੱਧਰ ਲੈ ਜਾਂਦੇ ਆ। ਉਸ ਤੋਂ ਬਾਅਦ ਬਾਪੂ ਜੀ ਤੇ ਐਡਾ ਘਟੀਆ ਇਲਜ਼ਾਮ ਲਾਉਂਦੇ ਆ, ਬਾਪੂ ਨੂੰ ਘਰੋਂ ਕੱਢ ਦਿੰਦੇ ਆ। ਕਿਉਂਕਿ ਉਹਨਾਂ ਨੂੰ ਐਂ ਸੀ ਵੀ ਜੇ ਅਸੀਂ ਕੋਈ ਇਲਜ਼ਾਮ ਇਹਦੇ ਤੇ ਨਾ ਲਾਇਆ ਤਾਂ ਫਿਰ ਲੋਕ ਪੁੱਤ ਨੂੰ ਮਾੜਾ ਕਹਿਣਗੇ, ਨੂੰਹ ਨੂੰ ਮਾੜਾ ਕਹਿਣਗੇ ਵੀ ਹਾਂ ਉਹਨਾਂ ਨੇ ਸਹੁਰੇ ਨੂੰ ਘਰੇ ਰੱਖਿਆ, ਸਹੁਰੇ ਨੂੰ ਘਰੋਂ ਕੱਢਤਾ ਵਿਚਾਰੇ ਨੂੰ। ਤਾਂ ਕਰਕੇ ਉਹਨਾਂ ਨੇ ਇਹੋ ਜਿਹਾ ਇਲਜ਼ਾਮ ਲਾਇਆ ਵੀ ਸਾਨੂੰ ਨਾ ਕੋਈ ਮਾੜਾ ਕਵੇ ਵੀ ਹਾਂ ਇਹਨੇ ਆਪਦੇ ਪਿਓ ਨੂੰ ਘਰੋਂ ਕੱਢਿਆ। ਪਿਓ ਤੇ ਹੀ ਇਲਜ਼ਾਮ ਇੰਨਾ ਘਟੀਆ ਲਾਤਾ ਵੀ ਸਾਰੇ ਲੋਕ ਪਿਓ ਨੂੰ ਹੀ ਮਾੜਾ ਕਹਿਣ ਵੀ ਹਾਂ, ਰਿਸ਼ਤੇਦਾਰ ਸਾਰੇ ਪਿਓ ਨੂੰ ਹੀ ਮਾੜਾ ਕਹਿਣ ਵੀ ਇਹਨੇ ਆਪਦੀ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ, ਤਾਂ ਉਹਨਾਂ ਨੇ ਘਰੋਂ ਕੱਢਿਆ। ਤੇ ਭੈਣ ਵੀ ਇਹੀ ਗੱਲ ਕਹਿੰਦੀ ਹੈ, ਬਾਪੂ ਦੀ ਧੀ ਨੇ ਵੀ ਮੇਰੇ ਨਾਲ ਗੱਲ ਕੀਤੀ, ਉਹ ਵੀ ਕਹਿੰਦੀ ਵੀਰੇ ਸਾਨੂੰ ਇਹ ਗੱਲ ਨੇ ਇੰਨਾ ਕੁ ਝੰਜੋੜ ਕੇ ਰੱਖਤਾ ਵੀ ਗੱਲਾਂ ਹੀ ਛੱਡ ਦਿਓ।
ਵੀ ਉਸ ਨੂੰਹ ਨੇ ਸਾਰੇ ਰਿਸ਼ਤੇਦਾਰਾਂ ਵਿੱਚ ਬਾਪੂ ਦੀ ਬਦਨਾਮੀ ਕਰਾਈ ਵੀ ਇਹਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ। ਬਾਪੂ ਜੀ ਕਹਿੰਦਾ ਵੀ ਇਸ ਟਾਈਮ ਤੇ ਮੈਂ ਆਪਦੇ ਜਵਾਈ ਕੋਲ ਰਹਿ ਰਿਹਾ ਤੇ ਮੇਰਾ ਜਵਾਈ ਮੈਨੂੰ ਆਪਦੇ ਪੁੱਤ ਨਾਲੋਂ ਵੀ ਵੱਧ ਕੇ ਪਿਆਰਾ। ਜੇ ਰਾਤ ਨੂੰ ਮੈਂ ਭੋਰਾ ਬਿਮਾਰ ਸ਼ਮਾਰ ਵੀ ਹੋ ਜਾਣਾ ਤਾਂ ਰਾਤ ਨੂੰ ਮੈਨੂੰ ਗੱਡੀ 'ਚ ਪਾ ਕੇ ਹਸਪੀਟਲ ਦੇ ਵਿੱਚ ਲੈ ਜਾਂਦਾ। ਵੀ ਜੇ ਮੇਰਾ ਸਿਰ ਵੀ ਦੁਖਦਾ ਤਾਂ ਮੇਰਾ ਜਵਾਈ ਉਸ ਚੀਜ਼ ਨੂੰ ਜਰਦਾ ਨਹੀਂ ਬਿਲਕੁਲ ਵੀ। ਕਹਿੰਦਾ ਮੇਰੀ ਬੇਸ਼ੱਕ ਪੈਨਸ਼ਨ ਆਉਂਦੀ ਆ, ਪਰ ਮੇਰੇ ਜਵਾਈ ਨੇ ਕਦੇ ਮੇਰੀ ਪੈਨਸ਼ਨ 'ਚੋਂ 1 ਰੁਪਈਆ ਵੀ ਨਹੀਂ ਵਰਤਿਆ ਤੇ ਨਾ ਹੀ ਮੈਥੋਂ ਕਦੀ 1 ਰੁਪਈਆ ਮੰਗਿਆ। ਇੱਥੋਂ ਤੱਕ ਕਿ ਜੇ ਮੈਂ ਮਾੜਾ ਮੋਟਾ ਢਿੱਲਾ ਮੱਠਾ ਹੋ ਜਾਣਾ ਤਾਂ ਜਿਹੜੀ ਦਵਾਈ ਆਉਂਦੀ ਆ, ਉਹ ਵੀ ਜਵਾਈ ਆਪਦੇ ਖਰਚੇ ਦੇ ਵਿੱਚੋਂ, ਆਪਦੇ ਪੈਸੇ, ਆਪਦੇ ਪੱਲਿਓਂ ਪੈਸੇ ਖਰਚ ਕੇ ਲਿਆ ਕੇ ਦਿੰਦਾ। ਕਦੇ ਮੈਨੂੰ ਫਲ ਫਰੂਟ ਨਹੀਂ ਮੁੱਕਣ ਦਿੱਤਾ ਤੇ ਕਦੇ ਮੈਨੂੰ ਇਹ ਗੱਲ ਮਹਿਸੂਸ ਨਹੀਂ ਹੋਣ ਦਿੱਤੀ ਕਿ ਮੈਂ ਆਪਦੇ ਜਵਾਈ ਦੇ ਕੋਲ ਰਹਿ ਰਿਹਾ। ਕਹਿੰਦਾ ਮੈਨੂੰ ਇਹ ਗੱਲ ਏਦਾਂ ਹੀ ਮਹਿਸੂਸ ਹੁੰਦੀ ਹੈ ਵੀ ਜਿਵੇਂ ਕਿ ਮੈਂ ਆਪਦੇ ਘਰ 'ਚ ਰਹਿ ਰਿਹਾ। ਮੇਰੇ ਦੋਹਤੀ ਦੋਹਤੇ ਬਹੁਤ ਚੰਗੇ ਆ, ਮੇਰੀ ਬਹੁਤ ਇੱਜ਼ਤ ਕਰਦੇ ਆ। ਸਭ ਤੋਂ ਵੱਡੀ ਗੱਲ ਆ, ਕਹਿੰਦਾ ਮੈਂ ਕਦੇ ਸੋਚਿਆ ਨਹੀਂ ਸੀਗਾ ਕਿ ਜਵਾਈ ਐਡੇ ਚੰਗੇ ਵੀ ਹੁੰਦੇ ਆ। ਕਹਿੰਦਾ ਮੈਂ ਅੱਜ ਰੱਬ ਨੂੰ ਕਹਿੰਦਾ ਕਿ ਰੱਬਾ, ਇਹੋ ਜਿਹੇ ਪੁੱਤ ਨਾਲੋਂ ਚੰਗਾ ਮੈਨੂੰ ਰੱਬ ਤੂੰ ਦੋ ਧੀਆਂ ਦੇ ਦਿੰਦਾ ਤੇ ਇਹੋ ਜਿਹੇ ਚੰਗੇ ਜਵਾਈ ਦਿੰਦਾ, ਮੈਂ ਬੜੀ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਲੈਂਦਾ। ਬਾਪੂ ਕਹਿੰਦਾ ਵੀ ਜੇ ਮੇਰਾ ਪੁੱਤ ਤੇ ਮੇਰੀ ਨੂੰਹ ਉਂਝ ਵੀ ਮੈਨੂੰ ਕਹਿੰਦੇ ਨਾ ਵੀ ਸਾਨੂੰ ਜ਼ਮੀਨ ਵੇਚ ਕੇ ਪੈਸੇ ਦੇ ਦੇ, ਮੈਂ ਦੇ ਦਿੰਦਾ, ਪਰ ਮੇਰੇ ਤੇ ਐਡਾ ਘਟੀਆ ਇਲਜ਼ਾਮ ਨਾ ਲਾਉਂਦੇ, ਕਿਉਂਕਿ ਉਹਨਾਂ ਦੇ ਦਿਲ 'ਚ ਇਹ ਗੱਲ ਸੀ ਵੀ ਕੱਲ੍ਹ ਨੂੰ ਜ਼ਮੀਨ ਸਾਰੀ ਸਾਡਾ ਜਵਾਈ ਨਾ ਲੈ ਜੇ, ਕਿਉਂਕਿ ਬਾਪੂ ਦੇ ਨਾਂ ਜ਼ਮੀਨ ਆ, ਉੱਥੇ ਬਾਪੂ ਰਹਿੰਦਾ, ਕਿਤੇ ਮਿੱਠੇ ਹੋ ਕੇ ਜ਼ਮੀਨ ਉਹ ਨਾ ਖਾ ਜਾਣ। ਇਸੇ ਕਰਕੇ ਉਹਨਾਂ ਨੇ ਸਾਰਾ ਪਲਾਨ ਬਣਾਇਆ, ਜ਼ਮੀਨ ਵੇਚ ਕੇ ਬਾਪੂ ਨੂੰ ਉੱਧਰ ਲੈ ਗਏ। ਜਦੋਂ ਉੱਧਰ ਸਾਰਾ ਪੈਸਾ ਸ਼ਿਫਟ ਹੋ ਗਿਆ, ਉਸ ਤੋਂ ਬਾਅਦ ਬਾਪੂ ਜੀ ਤੇ ਐਡਾ ਘਟੀਆ ਇਲਜ਼ਾਮ ਲਾਇਆ ਵੀ ਗੱਲਾਂ ਹੀ ਛੱਡ ਦਿਓ, ਕਿਉਂਕਿ ਉਹ ਆਪ ਸੱਚੇ ਬਣਨਾ ਚਾਹੁੰਦੇ ਸੀ ਕਿ ਕੱਲ੍ਹ ਨੂੰ ਕੋਈ ਵੀ ਰਿਸ਼ਤੇਦਾਰ ਸਾਡੇ ਤੇ ਉਂਗਲ ਨਾ ਚੱਕੇ ਵੀ ਹਾਂ, ਇਹਨਾਂ ਨੇ ਆਪਦਾ ਪਿਓ ਘਰੋਂ ਕੱਢਤਾ। ਇਹੋ ਜਿਹਾ ਕਲਯੁੱਗ ਆ ਚੁੱਕਿਆ। ਇਸ ਟਾਈਮ ਤੇ ਬਾਪੂ ਜੀ ਆਪਦੇ ਜਵਾਈ ਕੋਲੇ, ਆਪਦੀ ਧੀ ਕੋਲੇ ਰਹਿ ਰਹੇ ਆ। ਤਾਂ ਬਾਪੂ ਨੇ ਇੱਕ ਗੱਲ ਵੀ ਆਪਦੇ ਪੁੱਤ ਤੇ ਆਪਦੀ ਨੂੰਹ ਨੂੰ ਕਿਹਾ ਵੀ ਜਦੋਂ ਮੈਂ ਮਰ ਗਿਆ, ਉਦੋਂ ਤੁਸੀਂ ਇੱਥੇ ਨਹੀਂ ਆਉਣਾ ਤੇ ਨਾ ਹੀ ਵੀਡੀਓ ਕਾਲ ਕਰਕੇ ਮੇਰਾ ਮੂੰਹ ਦੇਖਣਾ। ਜਦੋਂ ਮੈਂ ਮਰ ਗਿਆ, ਮੇਰਾ ਸੰਸਕਾਰ ਮੇਰਾ ਜਵਾਈ ਕਰੂਗਾ, ਕਿਉਂਕਿ ਮੇਰਾ ਜਵਾਈ ਮੇਰੇ ਲਈ ਮੇਰਾ ਪੁੱਤ ਆ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕ ਦੇਖਣ ਕਿ ਅੱਜ ਕੱਲ੍ਹ ਖੂਨ ਦੇ ਰਿਸ਼ਤੇ ਪੈਸਿਆਂ ਪਿੱਛੇ ਕਿੰਨੇ ਫਿੱਕੇ ਪੈ ਗਏ, ਕਲਯੁੱਗ ਕਿੱਥੋਂ ਤੱਕ ਪਹੁੰਚ ਚੁੱਕਿਆ। ਤੇ ਇੱਕ ਜਵਾਈ ਦੇਖੋ ਜਿਹੜਾ ਬਿਨਾਂ ਕਿਸੇ ਲਾਲਚ ਤੋਂ ਆਪਦੇ ਸਹੁਰੇ ਨੂੰ ਆਪਦੇ ਪਿਓ ਤੋਂ ਵੀ ਵੱਧ ਕੇ ਸਾਂਭ ਰਿਹਾ। ਜੇ ਦੁਨੀਆ ਤੇ ਮਾੜੇ ਇਨਸਾਨ ਬਹੁਤ ਆ ਤਾਂ ਚੰਗੇ ਵੀ ਬਹੁਤ ਆ। ਇਸ ਟਾਈਮ ਤੇ ਬਾਪੂ ਦੇ ਜਵਾਈ ਕੋਲ ਰਹਿ ਰਿਹਾ, ਬੜੀ ਵਧੀਆ ਜ਼ਿੰਦਗੀ ਬਤੀਤ ਕਰ ਰਿਹਾ। ਪਰ ਬਾਪੂ ਕਹਿੰਦਾ ਮੈਨੂੰ ਇੱਕੋ ਗਮ, ਇੱਕੋ ਦੁੱਖ ਆਖਰੀ ਸਾਹ ਤੱਕ ਰਹੂਗਾ, ਜਿਹੜਾ ਇਲਜ਼ਾਮ ਮੇਰੀ ਨੂੰਹ ਨੇ ਮੇਰੇ ਤੇ ਲਾਇਆ ਤੇ ਸਾਰੇ ਰਿਸ਼ਤੇਦਾਰਾਂ ਵਿੱਚ ਮੇਰੀ ਬਦਨਾਮੀ ਕੀਤੀ, ਕਿਉਂਕਿ ਮੈਂ ਇਹੋ ਜਿਹਾ ਘਟੀਆ ਕੋਈ ਕੰਮ ਕੀਤਾ ਹੀ ਨਹੀਂ। ਮੈਂ ਸੋਚ ਹੀ ਨਹੀਂ ਸਕਦਾ ਕਿ ਇਹੋ ਜਿਹੇ ਘਟੀਆ ਕੰਮ ਬਾਰੇ, ਕਰਨਾ ਤਾਂ ਬੜੀ ਦੂਰ ਦੀ ਗੱਲ ਆ। ਇਸ ਕਰਕੇ ਭਰਾਵੋ, ਇਸ ਵੀਡੀਓ ਰਾਹੀਂ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਸੀ ਵੀ ਕਦੇ ਵੀ ਕੋਈ ਇਨਸਾਨ ਕਿਸੇ ਤੇ ਇਲਜ਼ਾਮ ਲਾਉਂਦਾ ਤਾਂ ਉਸ ਚੀਜ਼ ਨੂੰ ਅੱਖਾਂ ਮੀਚ ਕੇ ਨਾ ਮੰਨ ਲਿਆ ਕਰੋ, ਉਸ ਚੀਜ਼ ਦੀ ਛਾਣਬੀਣ ਹੋਣੀ ਬਹੁਤ ਜ਼ਰੂਰੀ ਹੈ। ਪਰ ਉਹਨਾਂ ਦੋਵਾਂ ਜੀਆਂ ਨੇ ਇਸ ਚੀਜ਼ ਦਾ ਪਲਾਨ ਬਣਾਇਆ ਸੀਗਾ ਬਾਪੂ ਨੂੰ ਘਰੋਂ ਕੱਢਣ ਦਾ ਤੇ ਆਪਣੇ ਆਪ ਨੂੰ ਸੱਚੇ ਸਾਬਤ ਕਰਨ ਦਾ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।